ਸੁੰਦਰ ਮੁੰਦਰੀਏ, ਤੇਰਾ ਕੌਣ ਵਿਚਾਰਾ, ਦੁੱਲਾ ਭੱਟੀ ਵਾਲਾ, ਦੁੱਲੇ ਦੀ ਵਿਆਹੀ, ਸੇਰ ਸ਼ੱਕਰ ਪਾਈ, ਕੁੜੀ ਦਾ ਸਾਲੂ ਪਾਟਾ, ਸਾਲੂ ਕੌਣ ਸਮੇਟੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਦੇਵ ਸਿੰਘ ਸੁਖੀ, ਬਲਾਕ ਸੰਮਤੀ ਮੈਂਬਰ। ਮੈਂ ਇਹ ਲੋਹੜੀ ਦੀਆਂ ਸ- ਆਪਣੇ ਸ਼ਹਿਰੀ ਕਲਸੀ ਨੇਤਾ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਰਿਆਂ ਨੂੰ, ਪੰਜਾਬ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵੇਖੋ ਜੀ, ਐਰਕਾਂ ਸਾਨੂੰ ਲੋਹੜੀ ਦਾ ਪੰਜਾਬ ਸਰਕਾਰ ਨੇ ਬਹੁਤ ਵਧੀਆ ਤੋਹਫਾ ਦਿੱਤਾ ਜੇ। ਉਹ 'ਚ ਤੋਹਫਾ ਇਹ ਦਿੱਤਾ ਜੇ, ਮਤਲਬ ਸਾਡੇ ਗਰੀਬ ਪਰਿਵਾਰ, ਸਾਰੇ ਜਾਤ ਦੇ ਬੰਦਿਆਂ ਦਾ ਕੋਈ ਇਰਖਵਾਰ ਨਹੀਂ ਰੱਖਿਆ ਜਾਊਗਾ, ਸਾਰਿਆਂ ਦੇ ਕਾਰਡ ਬਣਨਗੇ। ਠੀਕ ਹੈ ਜੀ, ਦਸ ਲੱਖ ਰੁਪਏ ਦਾ ਸਾਨੂੰ ਪੰਜਾਬ ਸਰਕਾਰ ਨੇ ਸਹੂਲਤ ਦਿੱਤੀ ਹੈ, ਜੋ ਕਾਰਡ ਹਰ ਗਰੀਬ ਭੈਣ ਭਰਾ ਦਾ ਬਣੂਗਾ। ਇਹ ਸਾਨੂੰ ਨਾ ਪੰਜਾਬ ਸਰਕਾਰ ਨੇ ਤੋਹਫਾ ਦਿੱਤਾ ਜੇ, ਇਹ ਲੋਹੜੀ ਤੇ ਮਾਘੀ ਦਾ ਸਾਨੂੰ ਤੋਹਫਾ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਕੇਜਰੀਵਾਲ ਸਾਹਿਬ ਸਾਡੇ, ਉਹਨਾਂ ਨੇ ਸਾਨੂੰ ਇਹ ਤੋਹਫਾ ਦਿੱਤਾ ਜੇ। ਇੱਕ ਵਾਰੀ ਫੇਰ ਤੋਂ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਹੋਣ। ਧੰਨਵਾਦ।